ਮਾਨਵੀ ਚੇਤਨਾ ਦੇ ਲਈ ਹੀਰਾ ਜਨਮ ਅਨਮੋਲ ਹੈ।
ਉਹ ਲੋਕ ਆ ਜਿਨ੍ਹਾਂ ਦੇ ਕੋਲ ਨਿਸ਼ਾਨਾ ਹੀ ਹੈ ਨਹੀਂ ਜ਼ਿੰਦਗੀ ਦਾ। ਉਹ ਲੋਕ ਹੈਗੇ ਜਿਨ੍ਹਾਂ ਨੇ ਕੋਈ ਮਿਥਿਆ ਹੀ ਕੁਝ ਨਹੀਂ।
ਹੂੰ
ਤੁਹਾਡੇ ਆਸੇ ਪਾਸੇ ਫਿਰਨਗੇ ਹਰ ਥਾਈਂ, ਜੇ ਉਹ ਘਰ ਬੈਠੇ ਆ ਤੇ ਉਹ ਆਪਣੇ ਦਫ਼ਤਰ ਬੈਠੇ ਆ, ਜੇ ਦਫ਼ਤਰ ਬੈਠੇ ਆ ਘਰ ਬੈਠੇ ਆ।
ਹੂੰ ਪ੍ਰੈਜ਼ੈਂਟ ਆਫ ਮਾਈਂਡ ਨਹੀਂ ਹੈ, ਹਨਾ?
ਹੈ ਨਹੀਂ।
ਇਹ ਵਾਕ ਸਦੀਆਂ ਤੋਂ ਸਾਡੇ ਸਮਾਜ ਅਤੇ ਧਾਰਮਿਕ ਵਿਚਾਰਧਾਰਾਵਾਂ ਦੇ ਵਿੱਚ ਗੂੰਜਦਾ ਆ ਰਿਹਾ ਹੈ।
ਮੈਂ ਦੇਖਦਾ ਨਾ ਕਿ ਬੰਦਾ ਕਹਿੰਦਾ ਯਾਰ ਕੀ ਕਰਦਾ ਅੱਜ ਕੱਲ੍ਹ, ਕਹਿੰਦਾ ਯਾਰ ਵਿਹਲਾ ਰਹਿੰਦਾ, ਕਹਿੰਦਾ ਕੋਈ ਕੰਮ ਨਹੀਂ ਗਾ।
ਅੱਛਾ। ਹੂੰ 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 ਅੱਛਾ ਜੀ।
ਉਹ ਕਹਿੰਦਾ ਆਈ ਯਾਰ ਕਿਤੇ, ਕਹਿੰਦਾ ਯਾਰ ਟਾਈਮ ਹੈ ਨਹੀਂ, ਰਹਿੰਦਾ ਵਿਹਲਾ, ਟਾਈਮ ਹੈ ਨਹੀਂ।
ਹਾਂ, ਤੇ ਟਾਈਮ ਵੀ ਨਹੀਂ ਹੈਗਾ। ਹੂੰ
ਉਹ ਮੈਂ ਉਹਨੂੰ ਪੁੱਛਿਆ ਭਾਈ ਤੇਰੇ ਕੋਲ ਟਾਈਮ ਹੈ ਨਹੀਂ ਕਿ ਟਾਈਮ ਟੇਬਲ ਹੈ ਨਹੀਂ? ਕਿ ਜੇ ਤੁਸੀਂ ਆਪਣੇ ਜੀਵਨ ਦੇ ਜਿਹੜਾ ਹੀਰਿਆਂ ਵਰਗਾ ਜਨਮ ਹੈਗਾ ਉਹਦੇ ਕਿਸੇ ਵੀ ਸਾਹ ਨੂੰ, ਕਿਸੇ ਵੀ ਸਵਾਸ ਨੂੰ ਤੁਸੀਂ ਅਜਾਈਂ ਨਾ ਜਾਣ ਦਿਓ।
ਹੂੰ ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ R P D twenty four T V ਤੇ ਦੋਸਤੋ ਮੈਂ ਕਰਮ ਸੋਢੀ ਤੇ ਸੈਗਮੈਂਟ ਹੈ ਜੀ ਦੋ ਬੋਲ ਸੱਚ ਦੇ। ਅੱਜ ਅਸੀਂ ਦੋ ਬੋਲ ਸੱਚ ਦੇ ਪ੍ਰੋਗਰਾਮ ਦੇ ਤਹਿਤ ਗੱਲਬਾਤ ਕਰਾਂਗੇ ਮਾਨਵੀ ਚੇਤਨਾ ਦੇ ਲਈ ਹੀਰਾ ਜਨਮ ਅਨਮੋਲ ਹੈ। ਇਹ ਕਥਨ ਸਾਨੂੰ ਮਨੁੱਖੀ ਜੀਵਨ ਦੀ ਮਹੱਤਤਾ ਅਤੇ ਇਸ ਦੇ ਮੁੱਲ ਨੂੰ ਸਮਝਣ ਦੀ ਸਿੱਖਿਆ ਦਿੰਦਾ ਹੈ। ਇਹ ਵਾਕ ਸਦੀਆਂ ਤੋਂ ਸਾਡੇ ਸਮਾਜ ਅਤੇ ਧਾਰਮਿਕ ਵਿਚਾਰਧਾਰਾਵਾਂ ਦੇ ਵਿੱਚ ਗੂੰਜਦਾ ਆ ਰਿਹਾ ਹੈ, ਜੋ ਮਨੁੱਖ ਨੂੰ ਆਪਣੀ ਜ਼ਿੰਦਗੀ ਦੇ ਮਕਸਦ ਨੂੰ ਪਛਾਣਨ ਅਤੇ ਸਹੀ ਦਿਸ਼ਾ ਦੇ ਵਿੱਚ ਜੀਵਨ ਜੀਣ ਦੇ ਲਈ ਪ੍ਰੇਰਿਤ ਕਰਦਾ ਹੈ। ਪਰ ਇਹ ਸਵਾਲ ਉੱਠਦਾ ਹੈ ਕਿ ਕੀ ਇਹ ਸਿੱਖਿਆ ਸਮਾਜਿਕ ਚੇਤਨਾ ਦਾ ਹਿੱਸਾ ਹੈ, ਜੋ ਸਾਨੂੰ ਸਮਾਜਿਕ ਜ਼ਿੰਮੇਵਾਰੀਆਂ ਅਤੇ ਸਹਿਯੋਗ ਦੀ ਮਹੱਤਤਾ ਸਿਖਾਉਂਦੀ ਹੈ, ਜਾਂ ਇਹ ਧਾਰਮਿਕ ਚੇਤਨਾ ਦੇ ਨਾਲ ਸੰਬੰਧਿਤ ਹੈ, ਜੋ ਅਧਿਆਤਮਕ ਜਾਗਰੂਕਤਾ ਅਤੇ ਧਰਮ ਦੇ ਸਿਧਾਂਤਾਂ ਦੇ ਉੱਤੇ ਜ਼ੋਰ ਦਿੰਦੀ ਹੈ। ਸੋ ਅੱਜ ਅਸੀਂ ਇਸ ਦੇ ਬਾਰੇ ਦੇ ਵਿੱਚ ਦੋ ਬੋਲ ਸੱਚ ਦੇ ਸੁਣਾਂਗੇ ਤੇ ਇਸ ਦੇ ਵਿੱਚ ਮੇਰਾ ਸਾਥ ਦੇਣਗੇ ਰੋਸ਼ਨ ਖੇੜਾ ਜੀ। ਖੇੜਾ ਜੀ, ਪਹਿਲਾਂ ਤਾਂ ਬਹੁਤ-ਬਹੁਤ ਸਵਾਗਤ ਹੈ ਜੀ।
ਹੂੰ ਮਿਹਰਬਾਨੀ।
ਖੇੜਾ ਸਾਹਿਬ, ਗੱਲ ਕਰੀਏ ਤਾਂ ਕਹਿੰਦੇ ਨੇ ਕਿ ਮਾਨਵੀ ਚੇਤਨਾ ਦੇ ਲਈ ਹੀਰਾ ਜਨਮ ਅਨਮੋਲ ਹੈ, ਇਹ ਸਿੱਖਿਆ ਦਿੱਤੀ ਜਾਂਦੀ ਹੈ। ਇਹ ਸਮਾਜਿਕ ਚੇਤਨਾ ਹੈ ਜਾਂ ਧਾਰਮਿਕ ਚੇਤਨਾ, ਇਸ ਦੇ ਬਾਰੇ ਦੱਸਿਓ ਜਰਾ ਦੋ ਬੋਲ ਸੱਚ ਦੇ।
ਹੂੰ ਦੇਖੋ ਗੱਲ ਹੈਗੀ ਆ ਕਿ ਜਿਹੜਾ ਤੁਸੀਂ ਗੱਲ ਕੀਤੀ ਹੈ ਨਾ, ਮਾਨਵ ਜੀਵਨ ਮਤਲਬ ਅਨਮੋਲ ਆ, ਕਿ ਹੀਰਾ ਜਨਮ ਅਨਮੋਲ ਹੈ।
ਹਾਂਜੀ।
ਹੁਣ ਗੱਲ ਹੈਗੀ ਆ ਇਹਦੀ, ਜਦੋਂ ਆਪਾਂ ਪੜਚੋਲ ਕਰਦੇ ਹਾਂ, ਇਹਦੀ ਸਵੈ ਪੜਚੋਲ ਕਰਨੀ ਪੈਂਦੀ ਆ, ਵੇਅਰ ਵੀ ਸਟੈਂਡ, ਅਸੀਂ ਕਿੱਥੇ ਖੜ੍ਹੇ ਹੈਗੇ ਹਾਂ।
ਹੂੰ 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 ਹੂੰ
ਤੁਸੀਂ ਦੇਖੋਗੇ ਕਿ ਲੋਕ ਨਾ ਬਹੁਤੀ ਗਿਣਤੀ ਜਿਹੜੀ, ਬਹੁਤੀ ਗਿਣਤੀ ਬਹੁਤੀ ਗਿਣਤੀ ਨਹੀਂ, ਨੜਿਨਵੇਂ ਪਰਸੈਂਟ ਗਿਣਤੀ ਉਹ ਹਨੇਰੇ 'ਚ ਫਿਰਦੀ ਆ।
ਅੱਛਾ ਜੀ। ਹੂੰ
ਅੱਛਾ, ਉਹ ਲੋਕ ਹੈਗੇ ਜਿਨ੍ਹਾਂ ਦੇ ਕੋਲ ਮਤਲਬ ਕੋਈ ਫਿਊਚਰ ਹੀ ਹੈ ਨਹੀਂ ਗਾ।
ਹੂੰ
ਉਹ ਲੋਕ ਆ ਜਿਨ੍ਹਾਂ ਦੇ ਕੋਲ ਨਿਸ਼ਾਨਾ ਹੀ ਹੈ ਨਹੀਂ ਜ਼ਿੰਦਗੀ ਦਾ।
ਹੂੰ
ਉਹ ਲੋਕ ਹੈਗੇ ਜਿਨ੍ਹਾਂ ਨੇ ਕੋਈ ਮਿਥਿਆ ਹੀ ਕੁਝ ਨਹੀਂ।
ਹੂੰ
ਤੁਹਾਡੇ ਆਸੇ ਪਾਸੇ ਫਿਰਨਗੇ, ਉੱਦਾਂ ਹੀ ਤੁਰੇ ਫਿਰਦੇ, ਬਸ ਆਏ ਆ, ਬਸ ਠੀਕ ਠਾਕ ਹੈਗੀ ਨਾ।
ਹੂੰ ਜੀ।
ਜੀਵਨ ਦਾ ਨਾ ਕੋਈ ਮਕਸਦ ਹੈਗਾ। ਜੇ ਅੱਜ ਆਪਾਂ ਪੂਰੇ ਇਸ ਸ੍ਰਿਸ਼ਟੀ ਸੰਸਾਰ ਨੂੰ ਦੇਖਦੇ ਹਾਂ, ਅਸ ਨੂੰ ਚੇਤਨ ਮਨੁੱਖ ਦੀ ਦੇਣ ਆ।
ਹਾਂਜੀ। ਹੂੰ
ਜੇ ਅਸੀਂ ਕਿਤਾਬਾਂ ਦੇਖਦੇ ਹਾਂ, ਲਾਇਬ੍ਰੇਰੀਆਂ ਭਰੀਆਂ ਪਈਆਂ, ਜੇ ਅਸੀਂ ਬਿਲਡਿੰਗ ਦੇਖਦੇ ਹਾਂ, ਇੰਜੀਨੀਅਰਿੰਗ ਦੇਖਦੇ ਹਾਂ ਕਿ ਕੋਈ ਕੋਈ ਕਮਾਲ ਕੀਤੀ ਪਈ ਹੈ, ਉਹ ਕੋਈ ਜੋ ਜਾਗਦੇ ਲੋਕਾਂ ਨੇ ਕੀਤੀ ਹੈ ਨਾ।
ਹਾਂਜੀ। ਹੂੰ ਬਿਲਕੁਲ।
ਪਰ ਜੇ ਭੀੜ ਉੱਥੇ ਹੋਵੇ ਤੇ ਰਿਜ਼ਲਟ ਕਿੰਨਾ ਵਧੀਆ ਹੋਵੇ।
ਹੂੰ
ਬੇਸ਼ੱਕ ਸਾਡੀ ਉਮਰ ਨਿਸ਼ਚਿਤ ਨਹੀਂ ਗੀ ਹੁੰਦੀ।
ਹੂੰ
ਅਸੀਂ ਅੱਜ ਹੈਗੇ ਆ, ਆਦਮੀ ਇੱਕਦਮ ਦਾ ਹੈਗਾ ਨਾ, ਨਾਲ ਉਹ ਇੱਕਦਮ ਦੇ ਹੋਣ ਦੇ ਬਾਵਜੂਦ ਵੀ ਮਨੁੱਖ ਨੇ ਕਿੰਨੀਆਂ ਕਰਾਮਾਤਾਂ ਕੀਤੀਆਂ ਤੇ ਕਿੰਨੀਆਂ ਪ੍ਰਾਪਤੀਆਂ ਕੀਤੀਆਂ, ਹਨਾ।
ਜੀ। ਹੂੰ ਬਿਲਕੁਲ ਸਹੀ, ਹਾਂਜੀ।
ਕਈ ਵਾਰੀ ਨਾ ਕਿ ਮੈਂ ਦੇਖਦਾ ਨਾ ਕਿ ਬੰਦਾ ਕਹਿੰਦਾ ਯਾਰ ਕੀ ਕਰਦਾ ਅੱਜ ਕੱਲ੍ਹ, ਕਹਿੰਦਾ ਯਾਰ ਵਿਹਲਾ ਰਹਿੰਦਾ, ਕਹਿੰਦਾ ਕੋਈ ਕੰਮ ਨਹੀਂ ਗਾ।
ਅੱਛਾ। ਹੂੰ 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 ਅੱਛਾ ਜੀ।
ਉਹ ਕਹਿੰਦਾ ਆਈ ਯਾਰ ਕਿਤੇ, ਕਹਿੰਦਾ ਯਾਰ ਟਾਈਮ ਹੈ ਨਹੀਂ, ਰਹਿੰਦਾ ਵਿਹਲਾ, ਟਾਈਮ ਹੈ ਨਹੀਂ।
ਹਾਂ, ਤੇ ਟਾਈਮ ਵੀ ਨਹੀਂ ਹੈਗਾ। ਹੂੰ
ਉਹ ਮੈਂ ਉਹਨੂੰ ਪੁੱਛਿਆ ਭਾਈ ਤੇਰੇ ਕੋਲ ਟਾਈਮ ਹੈ ਨਹੀਂ ਕਿ ਟਾਈਮ ਟੇਬਲ ਹੈ ਨਹੀਂ?
ਹੂੰ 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 ਹੂੰ
ਜੇ ਤੁਹਾਡੇ ਕੋਲ ਚੌਵੀ ਘੰਟੇ ਤੁਹਾਨੂੰ ਮਿਲਦੇ ਹਰ ਰੋਜ਼, ਚੌਵੀ ਘੰਟੇ ਤੁਹਾਡੇ ਕੋਲ ਟਾਈਮ ਟੇਬਲ ਹੋਣਾ ਚਾਹੀਦਾ।
ਹੂੰ ਹੂੰ ਬਿਲਕੁਲ।
ਤੁਹਾਡਾ ਆਪਣੇ ਲਈ ਟਾਈਮ ਕਿੱਥੇ, ਤੁਹਾਡਾ ਪਰਿਵਾਰ ਲਈ ਟਾਈਮ, ਤੁਹਾਡਾ ਸਮਾਜ ਲਈ ਟਾਈਮ, ਤੁਹਾਡੀ ਵੰਡ ਆ, ਤੁਹਾਡਾ ਜਿਹੜਾ ਜੌਬ ਕਰਦੇ ਆ ਜਾਂ ਤੁਸੀਂ ਆਪਣਾ ਬਿਜ਼ਨਸ ਕਰਦੇ ਆ, ਉਹਦੇ ਲਈ ਤੁਹਾਡਾ ਸਮਾਂ ਸਾਰਣੀ ਕੀ ਹੈਗਾ।
ਹੂੰ ਹੂੰ
ਹੁਣ ਉੱਥੇ ਹਰ ਥਾਈਂ ਜੇ ਉਹ ਘਰ ਬੈਠੇ ਆ ਹਨਾ, ਤੇ ਉਹ ਆਪਣੇ ਦਫ਼ਤਰ ਬੈਠੇ ਆ, ਜੇ ਦਫ਼ਤਰ ਬੈਠੇ ਤਾਂ ਘਰ ਬੈਠੇ ਆ, ਹੈ ਨਹੀਂ।
ਹੂੰ ਪ੍ਰੈਜ਼ੈਂਟ ਆਫ ਮਾਈਂਡ ਨਹੀਂ ਹੈ, ਹਨਾ? ਹੂੰ
ਜਿਹਦਾ ਕਰਕੇ ਨਾ ਸਾਡਾ ਸਾਰਾ ਕੁਝ ਉੱਜੜ ਪੁੱਜੜ ਗਿਆ ਹੈਗਾ।
ਜੀ ਜੀ ਜੀ।
ਉਹਦੇ ਵਿੱਚ ਹੈਗਾ ਨਾ ਇੱਕ, ਮੈਂ ਤੁਹਾਨੂੰ ਦੱਸਦਾ ਕਿ ਇੱਕ ਤੁਹਾਨੂੰ ਛੋਟੀ ਜਿਹੀ ਕਹਾਣੀ ਸੁਣਾਉਣਾ ਇਸ ਸੰਦਰਭ ਦੇ ਵਿੱਚ।
ਠੀਕ ਹੈ ਜੀ।
ਉਹ ਹੈਗੀ ਆ ਕਿ ਇੱਕ ਨਾ ਮਛੇਰਾ ਹੁੰਦਾ, ਉਹ ਮਛੇਰੇ ਨੇ ਸਿਰੇ ਜਾ ਕੇ ਮਤਲਬ ਜਾਲ ਪਾਉਣਾ ਹੁੰਦਾ, ਮੱਛੀਆਂ ਫੜਨੀਆਂ ਹੁੰਦੀਆਂ।
ਹੂੰ ਹੂੰ ਹਾਂ।
ਤੇ ਮਛੇਰਾ ਨਾ ਦਿਨ ਚੜ੍ਹਨ ਤੋਂ ਤੜਕੇ ਤੁਰ ਪਿਆ ਘਰੋਂ ਵੀ ਮੈਂ ਸਵੇਰੇ ਜਾ ਕੇ ਮੱਛੀਆਂ ਫੜੂੰਗਾ, ਫਿਰ ਦਿਹਾੜੀ ਕਮਾਉਣੀ ਹੁੰਦੀ ਹੈ।
ਅੱਛਾ ਜੀ। ਹੂੰ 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 ਹੂੰ
ਤੇ ਉਹ ਜੋ ਹਨੇਰੇ ਤੁਰਿਆ ਜਾਂਦਾ ਤੇ ਉਹ ਨਦੀ ਵੱਲ ਜਾ ਰਿਹਾ ਹੈਗਾ, ਤੇ ਰਸਤੇ 'ਚ ਨਾ ਉਹਦਾ ਠੋਕਰ ਵੱਜਦੀ ਹੈ, ਇੱਕ ਬੈਗ ਪਿਆ, ਉਹ 'ਚ ਪੱਥਰ ਆ, ਉਹਦੇ ਪੈਰ ਵੱਜਾ।
ਹੂੰ ਅੱਛਾ ਜੀ। ਹੂੰ ਹੂੰ ਹੂੰ
ਉਹਨੇ ਵੇਖਿਆ ਪੱਥਰ ਆ, ਤੇ ਉਹਨੇ ਵੇਖਿਆ ਯਾਰ ਇਹ ਇੱਥੇ ਸਿੱਟਿਆ ਕਿਹਨੇ ਬੈਗ ਮਤਲਬ ਪਿਆ ਨਾ, ਤੇ ਉਹ ਚੱਕ ਕੇ ਲੈ ਗਿਆ।
ਹੂੰ ਅੱਛਾ ਜੀ।
ਉਹ ਚੱਕ ਕੇ ਲੈ ਗਿਆ ਤੇ ਜਾ ਕੇ ਉੱਥੇ ਬਹਿ ਗਿਆ, ਜਾ ਕੇ ਜਿੱਥੇ ਜਾਲ ਸੁੱਟਣਾ, ਵੇਟ ਕਰ ਰਿਹਾ ਦਿਨ ਚੜ੍ਹੇ, ਵੀ ਦਿਨ ਚੜ੍ਹੇ ਤੇ ਮੈਂ ਆਪਣਾ ਜਾਲ ਵਿਛਾਵਾਂ ਤੇ ਮੱਛੀ ਫੜ ਕੇ ਜਾਵਾਂ।
ਹੂੰ ਹੂੰ ਹਾਂਜੀ।
ਤੇ ਫਿਰ ਉਹ ਸੋਚਦਾ ਕਿ ਵੀ ਹੁਣ ਪਾਣੀ ਵੀ ਖੜਾ ਵਾ, ਬੜਾ ਆਰਾਮ ਆ, ਮੈਂ ਇਕੱਲਾ ਬੈਠਾ।
ਹੂੰ ਹੂੰ ਠੀਕ ਹੈ।
ਉਹ ਉਹਨੂੰ ਖੋਲ੍ਹਦਾ, ਉਸ ਬੈਗ ਨੂੰ ਖੋਲ੍ਹਦਾ ਤੇ ਉਹਦਾ ਖੋਲ੍ਹ ਕੇ ਤੇ ਵੇਖਦਾ ਕੋਈ ਪੱਥਰ ਪਏ ਨਿੱਕੇ ਨਿੱਕੇ।
ਹਾਂ ਹਾਂ। ਹੂੰ ਠੀਕ ਹੈ।
ਉਹ ਕਹਿੰਦਾ ਚੱਲ ਇੱਦਾਂ ਕਰਦੇ, ਖੜ੍ਹੇ ਪਾਣੀ ਸੁੱਟਦੇ ਹਾਂ, ਬਿਜੀ ਤੇ ਹੋਣਾ, ਕੰਮ ਕਰਨਾ ਕੋਈ ਨਾ ਕੋਈ।
ਅੱਛਾ। ਹੂੰ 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 ਹੂੰ
ਅਸੀਂ ਤਾਂ ਨਾ ਉਹ ਕਹਿੰਦਾ ਕਿ ਵਿਹਲਾ ਬੰਦਾ ਮੱਖੀਆਂ ਮਾਰਦਾ ਹੈ ਨਾ, ਤੇ ਉਹ ਭਾਵੇਂ ਆਪਾਂ ਨੂੰ ਮੱਖੀ ਤੰਗ ਕਰਦੀ ਹੈ ਕਿ ਆਪਾਂ ਉਹ ਕੋਲ ਨਹੀਂ ਬਚੇ, ਲੇਕਿਨ ਉਹ ਜਦੋਂ ਇੱਕ ਛੱਡਦਾ, ਉਹ ਦੇਖਦਾ ਕਿ ਪੱਥਰ ਗਿਆ ਵਿੱਚ, ਪੱਥਰ ਦੀ ਆਵਾਜ਼ ਆ ਰਹੀ ਹੈ ਖੜ੍ਹੇ ਪਾਣੀ 'ਚ ਨਾ, ਉਹ ਉਹਦਾ ਜਿਹੜਾ ਆਵਾਜ਼ ਦਾ ਜਿਹੜੀ ਸੁਰ ਵਾ ਉਹਦਾ ਆਨੰਦ ਲੈ ਰਿਹਾ, ਇੰਜੋਏ ਕਰ ਰਿਹਾ।
ਹੂੰ ਹਾਂਜੀ। ਹੂੰ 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 ਇੰਜੋਏ ਕਰ ਰਿਹਾ ਹੈ ਨਾ? ਹਾਂ।
ਤੇ ਉਹ ਨਾ ਫੇਰ ਸੁੱਟਦਾ, ਉਹਨੇ ਲਗਾਤਾਰ ਨਾ ਕੌਂਸਟੈਂਟ ਲਗਾਤਾਰ ਪੱਥਰ ਸੁੱਟੀ ਜਾਂਦਾ,
ਹਾਂ। ਅੱਛਾ।
ਠੀਕ ਆ।
ਹਾਂ।
ਅੱਛਾ, ਹੋਇਆ ਕਿ ਕਿ ਜਦੋਂ ਸੁੱਟਦੇ ਸੁੱਟਦੇ ਉਧਰੋਂ ਦਿਨ ਦਾ ਚੜ੍ਹਾਅ ਹੋ ਗਿਆ।
ਹੂੰ ਹੂੰ ਹੂੰ
ਜਦੋਂ ਦ- ਦਿਨ 'ਚ ਲਾਈਟ ਪੈ ਗਈ, ਉਹਨੂੰ ਲਾਈਟ ਪੈ ਗਈ, ਦਿਨ ਦਾ ਚੜ੍ਹ ਗਿਆ, ਲਾਈਟ ਪੈ ਗਈ ਤੇ ਉਹਨੇ ਫਿਰ ਚੱਕਿਆ ਬੈਗ 'ਚ ਪੱਥਰ ਇੱਕ ਹੀ ਰਹਿ ਗਿਆ, ਸਾਰੇ ਸੁੱਟ ਤੇ।
ਹੂੰ ਅੱਛਾ। ਹੂੰ
ਤੇ ਜਦੋਂ ਪੱਥਰ ਚੱਕੇ ਇੱਕ ਸੁੱਟਣ ਲੱਗਾ ਤੇ ਪੱਥਰ ਦੇਖਿਆ ਤੇ ਉਹ ਦੇਖ ਕੇ ਉਹ ਪਿੱਟ ਉੱਠਿਆ, ਰੋ ਪਿਆ, ਕਲਪ ਗਿਆ।
ਕਿਉਂ? ਹੂੰ
ਉਹ ਕਹਿੰਦਾ ਆਹ ਕੀ ਕਰ ਲਿਆ ਮੈਂ, ਉਹ ਜਿਹੜਾ ਬੈਗ ਭਰਿਆ ਹੀਰਿਆਂ ਦਾ ਸੀ,
ਹੂੰ ਹੂੰ ਹੂੰ, ਤਾਂ ਹੀ ਕਲਪ ਗਿਆ ਉਹ, ਹਨਾ?
ਹਨਾ, ਕਲਪ ਗਿਆ ਵੀ ਮੈਂ ਅਗਿਆਨਤਾ ਤੇ ਹਨੇਰੇ ਦੇ ਵਿੱਚ ਬਿਨਾਂ ਜਾਣਿਓ ਇਹ ਆਪਣਾ ਹੀਰੇ ਵਰਗਾ ਜਨਮ ਹੀ ਗਵਾ ਲਿਆ।
ਹਾਂ।
ਕੱਲਾ ਕੱਲਾ ਸਾਹ,
ਹੂੰ, ਬਿਲਕੁਲ।
ਕੱਲਾ ਕੱਲਾ ਸਾਹ ਜ਼ਿੰਦਗੀ ਦਾ ਕਿੱਥੇ ਸੁੱਟਤਾ ਮੈਂ, ਮੈਂ ਕਿੱਥੇ ਗਵਾ ਲਿਆ।
ਹੂੰ। ਜੀ।
ਪਰ ਫਿਰ ਕੀ ਹੁੰਦਾ ਵੀ ਚਲੋ ਮੈਂ ਇੱਕ ਤੇ ਬਚ ਗਿਆ, ਇੱਕ ਬਚ ਗਿਆ ਮੇਰੀ ਜ਼ਿੰਦਗੀ ਲਈ, ਇੰਨਾ ਤਾਂ ਬਚ ਗਿਆ, ਮਤਲਬ ਉਹਨੂੰ ਜਾਗ ਆ ਗਈ।
ਹੂੰ। ਹੂੰ। ਹੂੰ।
ਅਸੀਂ ਕੀ ਕਰਦੇ ਹਾਂ, ਜੀਵਨ ਸੁੱਤੇ ਪਏ ਹੀ ਆਪਣੇ ਹੀਰੇ ਵਰਗੀ ਜ਼ਿੰਦਗੀ ਦੇ ਇੱਕ ਇੱਕ ਸਾਹ ਨੂੰ ਵੇਸਟ ਕਰ ਰਹੇ, ਹਨਾ।
ਹੂੰ, ਗਵਾ ਦਿੰਦੇ ਆ ਜੀ।
ਲੇਕਿਨ ਜਦੋਂ ਜਾਗ ਆਉਂਦੀ ਹੈ
ਹੂੰ।
ਉਦੋਂ ਇੱਕ ਰਹਿ ਜਾਂਦਾ ਕੋਲ।
ਹੂੰ।
ਤੇ ਜੇਕਰ ਦਿਨ ਪਹਿਲਾਂ ਚੜ੍ਹ ਜਾਵੇ ਜ਼ਿੰਦਗੀ ਸਾਡਾ, ਅਸੀਂ ਜਗਿਆਸੂ ਹੋ ਜਾਈਏ, ਫਿਰ ਉਹ ਹੀਰੇ ਵਰਗਾ ਜਨਮ ਅਨਮੋਲ ਹੋ ਜਾਂਦਾ, ਹਨਾ।
ਹੂੰ। ਹਾਂਜੀ। ਅਨਮੋਲ ਹੋ ਜਾਂਦਾ, ਬਿਲਕੁਲ ਸਹੀ, ਹਾਂਜੀ।
ਹੀਰੇ ਵਰਗਾ ਜਨਮ ਉਦੋਂ ਅਨਮੋਲ ਆ ਕਿ ਜੇ ਤੁਸੀਂ ਆਪਣੇ ਜੀਵਨ ਦੇ ਜਿਹੜਾ ਹੀਰਿਆਂ ਵਰਗਾ ਜਨਮ ਹੈਗਾ, ਉਹਦੇ ਕਿਸੇ ਵੀ ਸਾਹ ਨੂੰ, ਕਿਸੇ ਵੀ ਸਵਾਸ ਨੂੰ ਤੁਸੀਂ ਅਜਾਈਂ ਨਾ ਜਾਣ ਦਿਓ, ਹਨਾ।
ਹੂੰ। ਹੂੰ। ਹੂੰ, ਬਿਲਕੁਲ ਸਹੀ, ਹਾਂਜੀ। ਹੂੰ।
ਤੁਸੀਂ ਕਿਸੇ ਕਿਸੇ ਆਪਣੇ ਵਰਕ ਨੂੰ, ਆਪਣੇ ਕਰਮ ਨੂੰ ਸਮਰਪਿਤ ਕਰ ਦਿਓ।
ਹੂੰ।
ਜਦੋਂ ਸਮਰਪਿਤ ਕਰ ਦੋਗੇ ਫਿਰ ਨਤੀਜਾ ਨਿਕਲਦਾ, ਫਿਰ ਉਹ ਪਛਤਾਵਾ ਨਹੀਂ ਹੁੰਦਾ, ਹਨਾ, ਫਿਰ ਪਛਤਾਵਾ ਨਹੀਂ ਹੁੰਦਾ ਤੇ ਫਿਰ ਜ਼ਿੰਦਗੀ ਜ਼ਿੰਦਾਬਾਦ ਹੁੰਦੀ ਆ, ਉੱਦਾਂ ਨਹੀਂ ਹੁੰਦੀ।
ਹੂੰ। ਹੂੰ, ਸਹੀ ਹੈ ਜੀ, ਹਾਂਜੀ। ਹੂੰ। ਹੂੰ, ਕਿਆ ਬਾਤ ਹੈ ਜੀ। ਸੋ ਜੀ, ਇਸ ਚਰਚਾ ਦੇ ਸਿੱਟੇ ਵਜੋਂ ਤਾਂ ਇਹੀ ਸਮਝ ਆਉਂਦਾ ਹੈ ਕਿ ਮਾਨਵੀ ਚੇਤਨਾ ਦੇ ਲਈ ਹੀਰਾ ਜਨਮ ਅਨਮੋਲ ਹੈ ਤੇ ਇਹ ਸਿੱਖਿਆ ਸਾਨੂੰ ਜੀਵਨ ਦੀ ਅਹਿਮੀਅਤ ਸਮਝਾਉਂਦੀ ਹੈ। ਇਹ ਸਮਾਜਿਕ ਅਤੇ ਧਾਰਮਿਕ ਚੇਤਨਾ ਦਾ ਸੁਮੇਲ ਹੈ ਜੋ ਸਾਨੂੰ ਸੱਚ, ਪਿਆਰ ਅਤੇ ਸੇਵਾ ਦੇ ਰਾਹ ਦੇ ਉੱਤੇ ਚੱਲਣ ਦੀ ਪ੍ਰੇਰਿਤ ਹੈ ਤੇ ਇਹ ਸਾਨੂੰ ਸਿਖਾਉਂਦੀ ਹੈ ਕਿ ਜਨਮ ਦਾ ਸਹੀ ਅਰਥ ਸਮਾਜ ਦੀ ਬਿਹਤਰੀ ਅਤੇ ਅਧਿਆਤਮਕ ਜਾਗਰੂਕਤਾ ਦੇ ਵਿੱਚ ਹੈ, ਜਿਸ ਨਾਲ ਅਸੀਂ ਆਪਣੇ ਜੀਵਨ ਨੂੰ ਸਾਰਥਕ ਬਣਾ ਸਕਦੇ ਹਾਂ। ਸੋ ਖਹਿੜਾ ਸਾਹਿਬ, ਤੁਸੀਂ ਸਟੂਡੀਓ ਵਿੱਚ ਆਏ, ਵਧੀਆ ਗੱਲਾਂ ਬਾਤਾਂ ਕੀਤੀਆਂ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ, ਰਾਜੀ ਰਹੋ।
ਸੋ ਦੋਸਤੋ, ਤੁਹਾਨੂੰ ਸਾਡੇ ਪ੍ਰੋਗਰਾਮ ਕਿਹੋ ਜਿਹੇ ਲੱਗਦੇ ਨੇ, ਸਾਨੂੰ ਸਾਡੇ ਸੋਸ਼ਲ ਮੀਡੀਆ ਹੈਂਡਲ ਤੇ ਜਾ ਕੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਹੁਣ ਆਪਾਂ ਅਗਲੇ ਵੀਰਵਾਰ ਨੂੰ ਹੋਰ ਨਵੀਂ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਦੇ ਦਿਓ ਇਜਾਜ਼ਤ, ਧੰਨਵਾਦ ਜੀ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।